ਜੜੀਆਂ ਨੇ ਉਸ ਪਾਸੇ ਨੂੰ ਹੋਇਆ ਪਰ ਨਾਲ ਨਾਲ ਬਹੁਤ ਸਾਰੀਆਂ ਖਤਾਬਾਂ ਜਿਹੜੀਆਂ ਨੇ ਉਹ ਹੁਣ ਛੱਬ ਨਹੀਂ ਰਹੀਆਂ ਕਦੀ ਸਮਾਂ ਸੀ ਜਦੋਂ ਮਹਾਨਕੋਸ਼ ਵਰਗੀ ਜਿਰਤ ਜਿਹੜੀ ਆ ਭਾਸ਼ਾ ਭਾਗ ਜਿਹੜਾ ਉਹ ਸ਼ਾਪਦਾ ਸੀ ਇਹਦੇ ਨਾਲ ਹੀ ਵਿਸ਼ਵਕੋਸ਼ ਕੋਸ਼ ਵੀ ਛਾਪਿਆ ਭਾਸ਼ਾ ਭਾਗ ਨਹੀਂ ਪਰ ਹੁਣ ਜਿਹੜੀਆਂ ਉਹ ਅਹਿਮ ਕਿਰਤਾ ਨੇ ਉਹ ਖਤਮ ਹੋ ਚੁੱਕੀਆਂ ਸਮੇਂ ਦੀਆਂ ਸਰਕਾਰਾਂ ਦੀ ਰੁਚੀ ਜਿਹੜੀ ਆ ਉਹ ਸ਼ਾਇਦ ਘਟ ਗਈ ਉਸ ਤੋਂ ਬਾਅਦ ਹੌਲੀ ਹੌਲੀ ਕਿਤਾਬਾਂ ਵੀ ਜਿਹੜੀਆਂ ਉਹ ਪਬਲਿਸ਼ ਹੋਣੀਆਂ ਘਟੀਆਂ ਅੱਜ ਹਾਲਾਤ ਇਹ ਨੇ ਕਿ ਉਹ 1520 ਕਿਤਾਬਾਂ ਦੇ ਵਿੱਚੋਂ ਸਿਰਫ 92 ਕਿਤਾਬਾਂ ਵਿਭਾਗ ਦੇ ਕੋਲ ਜਿਹੜੀਆਂ ਪੁਸਤਕ ਭੰਡਾਰ ਦੇ ਵਿੱਚ ਪੰਜਾਬੀ ਭਾਸ਼ਾ ਐਕਟ ਦੇ ਤਹਿਤ ਵਿਭਾਗ ਦੇ ਕੋਲ ਅਹਿਮ ਅਧਿਕਾਰ ਨੇ ਵਿਭਾਗ ਜਿਹੜਾ ਹੈ ਉਹ ਠੇਕ ਕੋਈ ਮਤਲਬ ਸਰਕਾਰੀ ਦਫ਼ਤਰ ਹੈ ਜਾਂ ਨਿੱਜੀ ਕੋਈ ਅਦਾਰਾ ਪੰਜਾਬੀ ਦੀ ਵਰਤੋਂ ਨਹੀਂ ਕਰਦਾ ਪੰਜਾਬੀ ਭਾਸ਼ਾ ਨੂੰ ਤਵੱਜੋ ਨਹੀਂ ਦਿੰਦਾ ਤਾਂ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਹੈ ਵਿਭਾਗ ਉਸ ਪਾਸੇ ਨੂੰ ਜ਼ਿਆਦਾ ਹੋ ਰਿਹਾ ਹੈ ਕਿਤਾਬਾਂ ਨੂੰ ਪ੍ਰਕਾਸ਼ਿਤ ਕਰਵਾਉਣ ਵਾਲੀ ਸਾਈਡ ਨੂੰ ਘੱਟ ਹੋ ਰਿਹਾ ਹੈ ਜਿਸ ਕਾਰਨ ਕਿਤਾਬਾਂ ਜਿਹੜੀਆਂ ਨੇ ਉਹ ਲਗਾਤਾਰ ਖਤਮ ਹੁੰਦੀਆਂ ਜਾ ਰਹੀਆਂ ਨੇ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲਾ ਭਾਸ਼ਾ ਵਿਭਾਗ ਜੀ ਨੇ ਕਈ ਅਹਿਮ ਕਿਤਾਬਾਂ ਜਿਹੜੀਆਂ ਨੇ ਛਾਪੀਆਂ ਨੇ ਪਰ ਅੱਜ ਉਸਦੇ ਕੀ ਹਾਲਾਤ ਨੇ ਭਾਸ਼ਾ ਵਿਭਾਗ ਦਾ ਕੀ ਯੋਗਦਾਨ ਹੈ ਪੰਜਾਬ ਦੇ ਵਿੱਚ ਤੇ ਕੀ ਕੁਝ ਕੰਮ ਜਿਹੜਾ ਹੈਗਾ ਹੁਣ ਭਾਸ਼ਾ ਵਿਭਾਗ ਕਰ ਰਿਹਾ तमाम ਗੱਲਬਾਤ ਕਰਾਂਗੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਵਿੰਦਰ ਔਲਖ ਨੇ ਗੱਲਬਾਤ ਕਰ ਰਹੇ ਹਨ ਉਸ ਸਰ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਧੰਨਵਾਦ ਹਮਨ ਜੀ ਹਾਂ ਔਲਖ ਜੀ ਤੁਸੀਂ ਜਿਵੇਂ ਸ਼ੁਰੂ ਤੋਂ ਹੀ ਇਸ ਡਿਪਾਰਟਮੈਂਟ ਨਾਲ ਜੁੜੇ ਹੋਏ ਹੋ ਭਾਸ਼ਾ ਵਿਭਾਗ ਦੀ ਗੱਲ ਕਰ ਰਹੇ ਹਾਂ ਸਮੇਂ-ਸਮੇਂ ਤੇ ਖਬਰਾਂ ਵੀ ਤੁਸੀਂ ਲਾਉਂਦੇ ਹੋ ਜੇਕਰ ਗੱਲ ਕੀਤੀ ਜਾਵੇ ਤਾਂ ਭਾਸ਼ਾ ਵਿਭਾਗ ਨੂੰ ਕਿਵੇਂ ਵੇਖਦੇ ਹੋ ਪੁਰਾਣੇ ਸਮੇਂ ਦੇ ਵਿੱਚ ਤੇ ਹੁਣ ਜਿਸ ਤਰੀਕੇ ਨਾਲ ਟੈਕਨੋਲੋਜੀ ਚੇਂਜ ਹੋ ਰਹੀ ਹੈ ਸਮਾਂ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਨਾਲ ਲੱਗੇ ਵੱਧ ਰਿਹਾ ਕਿੱਥੇ ਖੜਾ ਹੈ ਭਾਸ਼ਾ ਅਮਨ ਜੀ ਦੇਖੋ ਭਾਸ਼ਾ ਭਾਗ ਜਿਹੜਾ ਹੈ ਜੇ ਆਪਾਂ ਇਹਦੇ ਪਸ਼ੋਕੜ ਦੀ ਗੱਲ ਕਰਦੇ ਹਾਂ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਪੰਜਾਬੀ ਦੇ ਨਾਲ-ਨਾਲ ਇਹ ਹਿੰਦੀ ਸੰਸਕ੍ਰਿਤ ਤੇ ਉਰਦੂ ਭਾਸ਼ਾ ਦੇ ਨਾਲ ਉਹਦੇ ਲਈ ਵੀ ਬਹੁਤ ਅਹਿਮ ਕਾਰਜ ਕਰਦਾ ਸਨ 1948 ਦੇ ਵਿੱਚ ਇੱਕ ਪੰਜਾਬੀ ਸੈਕਸ਼ਨ ਦੀ ਸਥਾਪਨਾ ਹੋਈ ਸੀ ਜਿਹਨੂੰ ਕਿ ਐਜੂਕੇਸ਼ਨ ਦਾ ਇੱਕ ਭਾਗ ਮੰਨਿਆ ਜਾਂਦਾ ਸੀ ਐਜੂਕੇਸ਼ਨ ਡਿਪਾਰਟਮੈਂਟ ਦਾ ਉਸ ਤੋਂ ਬਾਅਦ ਇਹਨੂੰ ਜਿਹੜਾ ਨਾਮ ਸੀਗਾ ਮਹਿਕਮਾ ਪੰਜਾਬੀ ਦਾ ਦਿੱਤਾ ਗਿਆ ਬڑے ਅਹਿਮ ਕਾਰਜ ਜਿਹੜੇ ਵਿਭਾਗ ਵੱਲੋਂ ਕੀਤੇ ਜਾਂਦੇ ਸਮੇਂ-ਸਮੇਂ ਤੇ ਖਾਸ ਕਰਕੇ ਨਵੀਆਂ ਕਿਤਾਬਾਂ ਛਾਪਣੀਆਂ ਉਹਨਾਂ ਦਾ ਪ੍ਰਚਾਰ ਕਰਨਾ ਪ੍ਰਸਾਰ ਕਰਨਾ ਤੇ ਹੁਣ ਜਿਹੜੇ ਹਾਲਾਤ ਨੇ ਹੁਣ ਜਿਵੇਂ-ਜਿਵੇਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ ਕਿਤਾਬਾਂ ਵਾਲੀ ਸਾਈਡ ਤੋਂ ਜਿਹੜਾ ਉਹ ਮੋਹ ਭਾਗ ਹੁੰਦਾ ਲੱਗ ਰਿਹਾ ਹੈ ਠੀਕ ਹੈ ਹੁਣ ਮਤਲਬ ਜਿਹੜਾ ਟੈਕਨੋਲੋਜੀ ਐਡਵਾਂਸ ਹੋਈ ਹੈ ਈ-ਬੁੱਕਸ ਜਿਹੜੀਆਂ ਨੇ ਉਸ ਪਾਸੇ ਨੂੰ ਹੋਇਆ ਹੈ ਪਰ ਨਾਲ-ਨਾਲ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਹੁਣ ਛਾਪ ਨਹੀਂ ਰਹੀਆਂ ਕਦੀ ਸਮਾਸੀ ਜਦੋਂ ਮਹਾਨ ਕੋਸ਼ ਵਰਗੀਕਰਤ ਜਿਹੜੀ ਆ ਭਾਸ਼ਾ ਭਾਗ ਜਿਹੜਾ ਉਹ ਸ਼ਾਬਦਾ ਸੀ ਇਹਦੇ ਨਾਲ ਹੀ ਵਿਸ਼ਵਕਬਾਲ ਕੋਸ਼ ਵੀ ਛਾਪਿਆ ਭਾਸ਼ਾ ਭਾਗ ਨੇ ਪਰ ਹੁਣ ਜਿਹੜੀਆਂ ਉਹ ਅਹਿਮ ਕਿਰਤਾਂ ਨੇ ਉਹ ਖਤਮ ਹੋ ਚੁੱਕੀਆਂ ਨੇ ਅੱਜ ਸਮੇਂ ਦੀ ਲੋੜ ਹੈ ਕਿਉਂਕਿ ਜਿਹੜੇ ਨੌਜਵਾਨ ਪੀੜੀ ਹੈ ਉਹਨਾਂ 'ਚ ਰੁਚੀ ਘਟ ਰਹੀ ਹੈ ਕਿਤਾਬਾਂ ਨੂੰ ਪੜਨ ਦੀ ਜੇ ਭਾਸ਼ਾ ਭਾਗ ਪ੍ਰਾਲਾ ਕਰੇਗਾ ਤਾਂ ਨੌਜਵਾਨ ਪੀੜੀ ਦੇ ਵਿੱਚ ਕਿਤਾਬਾਂ ਨੂੰ ਪੜਨ ਦੀ ਰੁਚੀ ਵਧੇਗੀ ਜਿਹੜੇ ਅੱਜ ਦੇ ਹਾਲਾਤ ਆ ਇੱਥੇ ਇਹ ਲੱਗ ਰਿਹਾ ਹੈ ਵੀ ਜਿਹੜਾ ਪੁਰਾਣਾ ਸਮਾਸੀ ਉਸ ਸਮੇਂ ਜਿਹੜਾ ਸਾਇਤਿਕ ਸਮਗਰੀ ਜਿਆਦਾ ਸ਼ਬਦੀ ਸੀ ਜਿਆਦਾ ਪ੍ਰਕਾਸ਼ਿਤ ਹੁੰਦੀ ਸੀ ਹੁਣ ਉਹ ਹੌਲੀ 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 ਘਟ ਰਹੀ ਹੈ ਗੁਰਵਿੰਦਰ ਜੀ ਜਿਵੇਂ ਕਿ ਬੀਤੇ ਦਿਨ ਤੁਸੀਂ ਇੱਕ ਖਬਰ ਵੀ ਲਾਈ ਸੀ ਜਿਸ ਦੇ ਵਿੱਚ ਤੁਸੀਂ ਅੰਕੜੇ ਜਿਹੜੇ ਨੇ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ 1500 ਦੇ ਕਰੀਬ ਕਿਤਾਬਾਂ ਜਿਹੜੀਆਂ ਨੇ ਪੁਸਤਕਾਂ ਜਿਹੜੀਆਂ ਨੇ ਉਹ ਛਪਦੀਆਂ ਸੀ ਪਰ ਉਹਦੇ ਅੰਕੜੇ ਹੁਣ 91 ਰਹਿ ਗਏ ਬਿਲਕੁਲ ਇੰਨੀ ਛੇਤੀ ਇੰਨੀ ਗਰਾਵਟ ਦਾ ਕਾਰਨ ਕੀ ਲੱਗਦਾ ਮਨ ਦੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹ ਅਦਾਰਾ ਹੈ ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਦਾ ਹੈ ਬਹੁਤ ਸਾਰੀਆਂ ਕਿਤਾਬਾਂ ਬਹੁਤ ਹੀ ਜਿਹੜੇ ਮਤਲਬ ਉਹ ਸਿਹਰਦ ਲੋਕ ਹੈ ਜਿਨ੍ਹਾਂ ਨੇ ਇਹਨਾਂ ਦੀ ਕਮਾਂਡ ਜਿਹੜੀ ਸੰਭਾਲੀ ਸੀ ਉਹਨਾਂ ਵੱਲੋਂ ਯਤਨ ਕਰਕੇ ਭਾਸ਼ਾ ਭਾਗ ਵੱਲੋਂ ਛਾਪੀਆਂ ਗਈਆਂ ਤਕਰੀਬਨ 1520 ਕਿਤਾਬਾਂ ਜਿਹੜੀਆਂ ਨੇ ਭਾਸ਼ਾ ਭਾਗ ਨੇ ਆਪ ਛਾਪੀਆਂ ਪਰ ਸਮੇਂ ਦੀਆਂ ਸਰਕਾਰਾਂ ਦੀ ਰੁਚੀ ਜਿਹੜੀ ਆ ਉਹ ਸ਼ਾਇਦ ਘਟ ਗਈ ਉਸ ਤੋਂ ਬਾਅਦ ਹੌਲੀ ਹੌਲੀ ਕਿਤਾਬਾਂ ਵੀ ਜਿਹੜੀਆਂ ਉਹ ਪਬਲਿਸ਼ ਹੋਣੀਆਂ ਘਟੀਆਂ ਅੱਜ ਹਾਲਾਤ ਇਹ ਨੇ ਕਿ ਉਹ 1520 ਕਿਤਾਬਾਂ ਦੇ ਵਿੱਚੋਂ ਸਿਰਫ 92 ਕਿਤਾਬਾਂ ਵਿਭਾਗ ਦੇ ਕੋਲ ਜਿਹੜੀਆਂ ਪੁਸਤਕ ਭੰਡਾਰ ਦੇ ਵਿੱਚ ਨੇ ਹਾਲਾਂਕਿ ਜਦੋਂ ਕਿਤੇ ਅਸੀਂ ਵਿਭਾਗੀ ਸੂਤਰਾ ਨਾਲ ਗੱਲ ਕਰਦੇ ਹਾਂ ਉਹ ਕਹਿੰਦੇ ਆ ਕਿ ਵਿਭਾਗ ਵੱਲੋਂ 80 ਜਾਂ 86 ਕਿਤਾਬਾਂ ਦੀ ਇੱਕ ਲਿਸਟ ਭੇਜੀ ਹੋਈ ਆ ਪ੍ਰਵਾਨਗੀ ਲਈ ਉਹ ਜਲਦੀ ਛੱਪ ਜਾਣਗੀਆਂ ਪਰ ਉਹ ਲਿਸਟ ਭੇਜੀ ਨੂੰ ਵੀ ਅੱਜ ਸਾ ਮਤਲਬ 2 ਸਾਲ ਤੋਂ ਵੱਧ ਸਮਾਂ ਬੀਤ ਚੁੱਕਾ ਹੈ ਲਿਸਟ ਵਾਰ-ਵਾਰ ਜਾਂਦੀ ਹੈ ਪਰ ਉਹਨੂੰ ਪਤਾ ਨਹੀਂ ਪ੍ਰਵਾਨਗੀ ਕਿਉਂ ਨਹੀਂ ਮਿਲ ਰਹੀ ਜਾਂ ਤਾਂ ਸਰਕਾਰ ਦੀ ਰੁਚੀ ਨਹੀਂ ਉਹਨਾਂ ਕਿਤਾਬਾਂ ਨੂੰ ਛਾਪਣ ਲਈ ਜਾਂ ਵਿਭਾਗੀ ਜਿਹੜੀ ਕਾਰਵਾਈ ਹੈ ਉਹ ਢਿੱਲੀ ਮੱਠੀ ਹੈ ਪਹਿਲਾਂ ਤਾਂ ਇਸੇ ਅੱਜ ਤੋਂ 6-7 ਮਹੀਨੇ ਪਹਿਲਾਂ ਸਾਲ ਪਹਿਲਾਂ ਮਤਲਬ ਜਿਹੜੇ ਸੀਗੇ ਡਿਪਟੀ ਡਾਇਰੈਕਟਰ ਉਹਨਾਂ ਨੂੰ ਡਾਇਰੈਕਟਰ ਦਾ ਅਹੁਦਾ ਦਿੱਤਾ ਸੀਗਾ ਹੁਣ ਚਲੋ ਇੱਕ ਮਤਲਬ ਚੰਗੀ ਗੱਲ ਲੈ ਕੇ ਭਾਸ਼ਾ ਵਿਭਾਗ ਦੇ ਇੱਕ ਡਾਇਰੈਕਟਰ ਨਵੇਂ ਨੇ ਜਿਹੜੇ ਸਥਾਈ ਡਾਇਰੈਕਟਰ ਜਿਨ੍ਹਾਂ ਨੂੰ ਕਹਿ ਦਈਏ ਉਹ ਵੀ ਸਿਹਰਦ ਨੇ ਤੇ ਉਹਨਾਂ ਵੱਲੋਂ ਯਤਨ ਕੀਤੇ ਜਾ ਰਹੇ ਆ ਪਰ ਇਸ ਦੇ ਬਾਵਜੂਦ ਵੀ ਕੋਈ ਹਾਲਾਤ ਜਿਹੜੇ ਨੇ ਉਹ ਸਾਰਗਰ ਵਿਭਾਗ ਲਈ ਨਹੀਂ ਦਿਖ ਰਹੇ ਹਮ ਗੁਰਵਿੰਦਰ ਜੀਵੇਂ ਸਰਕਾਰ ਦਾ ਇੱਕ ਅਹਿਮ ਰੋਲ ਹੁੰਦਾ ਹ ਹਰ ਇੱਕ ਡਿਪਾਰਟਮੈਂਟ ਨੂੰ ਚਲਾਉਣ ਦੇ ਪਿੱਛੇ ਕਿਉਂਕਿ ਜੇ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ ਕੀ ਲੱਗਦਾ ਨਹੀਂ ਕਿ ਸਰਕਾਰ ਵੀ ਜਿਹੜੀ ਆ ਭਾਸ਼ਾ ਵਿਭਾਗ ਨੂੰ ਅਣ ਦੇਖਾ ਕਰ ਰਹੀ ਹੈ ਮਨਜੀ ਦੇਖੋ ਬਿਲਕੁਲ ਗੱਲ ਤੁਹਾਡੀ ਜਾਇਜ ਹੈ ਵਿਭਾਗ ਦੇ ਵਿੱਚ ਜਿਹੜੇ ਰਾਜ ਪਦਰੀ ਸਮਾਗਮ ਹੋਏ ਉਹਨਾਂ ਚ ਵੀ ਬੜੀ ਬੜੀ ਜਿਹੜੇ ਸਰਕਾਰ ਦੇ ਨੁਮਾਇंदे ਆਏ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਵੀ ਕੀਤੀਆਂ ਠੀਕ ਹੈ ਬੜੇ ਦਾਅਵੇ ਵੀ ਕੀਤੇ ਕਿ ਵਿਭਾਗ ਲਈ ਅਸੀਂ ਹੋਰ ਉਪਰਾਲੇ ਕਰਾਂਗੇ ਉਹਨਾਂ ਅਸੀਂ ਮਤਲਬ ਮੰਜ਼ਲਾਂ ਤੱਕ ਲੈ ਕੇ ਜਾਵਾਂਗੇ ਪਰ ਇਹਨਾਂ ਦਾਅਵਿਆਂ ਦੇ ਬਾਵਜੂਦ ਵੀ ਅੱਜ ਤੱਕ ਕੋਈ ਅਹਿਮ ਉਪਰਾਲਾ ਜਿਹੜਾ ਉਹ ਨਜ਼ਰ ਨਹੀਂ ਆਇਆ ਅੱਜ ਦੀ ਗੱਲ ਨਹੀਂ ਅੱਜ ਤੋਂ ਪਿਛਲੀਆਂ ਜੇ ਸਰਕਾਰਾਂ ਦੀ ਗੱਲ ਕਰਦੇ ਆ ਉਹਨਾਂ ਵੱਲੋਂ ਵੀ ਕੋਈ ਵੱਡੇ ਭਰਾਲੇ ਨਹੀਂ ਕੀਤੇ ਗਏ ਮਹਿਜ ਪ੍ਰੋਗਰਾਮਾਂ 'ਚ ਜ਼ਰੂਰ ਐਲਾਨ ਹੋਏ ਨੇ ਪਰ ਉਹਨਾਂ ਐਲਾਨਾਂ ਤੇ ਕੋਈ ਵੀ ਖਰਾ ਉਤਰਦਾ ਨਜ਼ਰ ਨਹੀਂ ਆਉਂਦਾ ਗੱਲਾਂ ਚ ਹੀ ਦਾਵੇ ਰਹਿ ਗਏ ਗੱਲਾਂ ਚ ਹੀ ਦਾਵੇ ਰਹਿ ਗਏ ਜਿਹੜੇ ਅੱਜ ਲੱਗਦੇ ਨੇ ਜਿਵੇਂ ਦੇ ਹਾਲਾਤ ਦੇਖਦੇ ਆ ਨਾ ਉਹਨਾਂ ਤੋਂ ਲੱਗਦਾ ਬਿਲਕੁਲ ਗੱਲਾਂ ਚ ਹੀ ਦਾਵੇ ਨੇ ਹੋਰ ਤਾਂ ਕੁਝ ਨਹੀਂ ਹੈਗਾ ਜ਼ਰੂਰੀ ਹੈ ਕਿ ਇਸ ਜਿਹੜਾ ਵਿਭਾਗ ਹੈ ਅਹਿਮ ਵਿਭਾਗ ਹੈ ਇਹਨੂੰ ਇਹਦੇ ਉੱਲ ਧਿਆਨ ਦੇਣ ਸਰਕਾਰਾਂ ਕਿਉਂਕਿ ਭਾਸ਼ਾ ਵੀ ਭਾਗ ਦੀ ਗੱਲ ਕਰ ਰਹੀ ਹੈ ਤਾਂ ਪੰਜਾਬੀ ਨੂੰ ਪ੍ਰਮੋਟ ਕਰਨ ਦਾ ਕੰਮ ਜਿਹੜਾ ਹੈਗਾ ਭਾਸ਼ਾ ਵਿਭਾਗ ਦਾ ਹੈਗਾ ਪਰ ਹੁਣ ਜੇਕਰ ਅਸੀਂ ਸਕੂਲਾਂ ਦੀ ਗੱਲ ਕਰ ਲਈਏ ਤਾਂ ਜਿਹੜੇ ਇੰਗਲਿਸ਼ మీడియం ਹੋ ਚੁੱਕੇ ਨੇ ਸਕੂਲ ਖਾਸ ਕਰਕੇ ਪੰਜਾਬੀ ਜਿਹੜੀ ਹੈ ਉਸ ਨੂੰ ਬਿਲਕੁਲ ਡਾਊਨ ਕਰ ਦਿੱਤਾ ਗਿਆ ਪੰਜਾਬੀ ਜਿਹੜੀ ਹੈਗੀ ਹੈ ਉਸ ਨੂੰ ਪਿੱਛੇ ਕੀਤਾ ਜਾ ਰਿਹਾ ਪਰ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਬੱਚੇ ਪੰਜਾਬੀ ਤੋਂ ਪਿੱਛੇ ਹੋ ਰਹੇ ਨੇ ਭਾਸ਼ਾ ਵੀ ਪਾਗਲੀ ਵੀ ਔਖਾ ਹੋ ਜੂਗਾ ਕੱਲ ਨੂੰ ਪੰਜਾਬੀ ਨੂੰ ਜੇ ਆਪਾਂ ਸਾਂਭਣਾ ਹੈ ਪੰਜਾਬ ਦੇ ਵਿੱਚ ਪੰਜਾਬੀ ਨੂੰ ਅਸੀਂ ਪ੍ਰਮੋਟ ਕਰਨਾ ਤਾਂ ਇਹ ਡਿਪਾਰਟਮੈਂਟ ਲਈ ਬਹੁਤ ਔਖਾ ਆਮਨਜੀ ਦੇਖੋ ਸਿੱਧੇ ਤੌਰ ਤੇ ਭਾਸ਼ਾ ਭਾਗ ਦੀ ਇੱਕ ਜਿਹੜੀ ਡਿਊਟੀ ਹੈ ਉਹ ਹੈਗਾ ਦਫ਼ਤਰਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਾਉਣ ਲਈ ਯਤਨ ਕਰਨਾ ਪੰਜਾਬੀ ਭਾਸ਼ਾ ਐਕਟ ਦੇ ਤਹਿਤ ਵਿਭਾਗ ਦੇ ਕੋਲ ਅਹਿਮ ਅਧਿਕਾਰ ਨੇ ਵਿਭਾਗ ਜਿਹੜਾ ਹੈ ਉਹ ਜੇ ਕੋਈ ਮਤਲਬ ਸਰਕਾਰੀ ਦਫਤਰ ਹੈ ਜਾਂ ਨਿੱਜੀ ਕੋਈ ਅਦਾਰਾ ਪੰਜਾਬੀ ਦੀ ਵਰਤੋਂ ਨਹੀਂ ਕਰਦਾ ਪੰਜਾਬੀ ਭਾਸ਼ਾ ਨੂੰ ਤਵੱਜੋ ਨਹੀਂ ਦਿੰਦਾ ਤਾਂ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਹੈ ਇੱਕਾ ਦੁੱਕਾ ਕਾਰਵਾਈਆਂ ਹੋਈਆਂ ਵੀ ਨੇ ਲੈਟਰ ਕੱਢੇ ਵੀ ਜਾਂਦੇ ਨੇ ਵਿਭਾਗਾਂ ਨੂੰ ਪਰ ਅੱਜ ਤੱਕ ਕੋਈ ਮਿਸਾਲੀ ਕਾਰਵਾਈ ਜਿਹੜੀ ਨਜ਼ਰ ਨਹੀਂ ਆਉਂਦੀ ਜਿਹਦੇ ਨਾਲ ਕਿ ਕਿਸੇ ਵਿਭਾਗ ਨੇ ਪੰਜਾਬੀ ਭਾਸ਼ਾ ਪ੍ਰਤੀ ਕੁਤਾਹੀ ਕੀਤੀ ਹੋਵੇ ਤੇ ਵਿਭਾਗ ਨੇ ਉਹਨੂੰ ਮਿਸਾਲੀ ਸਜ਼ਾ ਦੇਣ ਲਈ ਕੋਈ ਕਾਰਵਾਈ ਕੀਤੀ ਇੱਕਾ ਦੁੱਕਾ ਕਾਰਵਾਈਆਂ ਹੋਈਆਂ ਨੇ ਪਰ ਮਿਸਾਲੀ ਕਾਰਵਾਈ ਨਾ ਹੋਣ ਕਾਰਨ ਹਾਲਾਤ ਜਿਉਂ ਦੇ ਤਿਉਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਹਰੇਕ ਵਿਭਾਗ ਦੇ ਵਿੱਚ ادارے ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲ ਦਿੱਤੀ ਜਾਊਗੀ ਸਾਰੀਆਂ ਜਿਹੜੀਆਂ ਤਖਤੀਆਂ ਨੇ ਉਹ ਪੰਜਾਬੀ ਚ ਲੱਗਣਗੀਆਂ ਪਰ ਤੁਸੀਂ ਸਾਹਮਣੇ ਤੁਹਾਡੇ ਐ ਅੱਜ ਤੱਕ ਕੋਈ ਐਵੇਂ ਦੀ ਚੀਜ਼ ਨਜ਼ਰ ਨਹੀਂ ਆਉਂਦੀ ਕਿ ਮਤਲਬ ਜਿਹੜੇ ਬਹੁਤ ਸਾਰੇ ادارے ਉਹ ਅੱਜ ਵੀ ਦੂਜੀਆਂ ਭਾਸ਼ਾਵਾਂ ਨੂੰ ਤਵੱਜੋ ਦੇ ਰਹੇ ਹਨ ਅੰਗਰੇਜ਼ੀ ਨੂੰ ਤਵੱਜੋ ਦਿੰਦੇ ਆ ਦੂਜੀ ਗੱਲ ਜਦੋਂ ਤੁਸੀਂ ਸਕੂਲਾਂ ਦੀ ਗੱਲ ਕੀਤੀ ਹੈ ਬਿਲਕੁਲ ਤੁਹਾਡੀ ਗੱਲ درست ਹੈ ਵਿਭਾਗ ਜਿਹੜਾ ਹੈ ਸਕੂਲਾਂ ਦੇ ਖਿਲਾਫ ਕਾਰਵਾਈ ਕਰ ਸਕਦਾ ਹੈ ਪਰ ਕਾਰਵਾਈ ਤਾਂ ਹੋਵੇ ਜੇ ਵਿਭਾਗ ਦੇ ਕੋਲ ਅਮਲਾ ਹੋਵੇ ਸਭ ਤੋਂ ਵੱਡੀ ਗੱਲ ਅਮਲੇ ਦੀ ਘਾਟ ਹੈ ਪਿਛਲੇ ਸਮੇਂ ਦੇ ਦੌਰਾਨ ਕੁਝ ਹੋਰ ਅਧਾਰਏ ਤੋਂ ਡੈਪੂਟੇਸ਼ਨ ਤੇ ਇੱਥੇ ਜਿਹੜੇ ਮੁਲਾਜ਼ਮ ਆਏ ਸੀਗੇ ਪਰ ਉਹਦੇ باوجود ਵੀ ਗਰਾਊਂਡ ਲੈਵਲ ਤੇ ਕਾਰਵਾਈ ਕਿਤੇ ਨਜ਼ਰ ਨਹੀਂ ਆਉਂਦੀ ਅੱਜ ਵੀ ਜਿਹੜੇ ਹਾਲਾਤ ਪਹਿਲਾਂ ਸੀ ਪੰਜਾਬੀ ਨਾਲ ਕਟਾਈ ਹੁੰਦੀ ਸੀ ਮਾਂ ਬੋਲੀ ਨਾਲ ਕਟਾਈ ਹੁੰਦੀ ਸੀ ਉਹ ਅੱਜ ਵੀ ਜਾਰੀ ਹੈ ਹੂੰ ਗੁਰਵਿੰਦਰ ਜੀ ਮੈਂ ਲੰਬੇ ਸਮੇਂ ਤੋਂ ਤੁਸੀਂ ਇਸ ਡਿਪਾਰਟਮੈਂਟ ਦੇ ਨਾਲ ਜੁੜੇ ਹੋਏ ਹੋ। ਵਿਸਥਾਰ ਦੇ ਵਿੱਚ ਤੁਹਾਨੂੰ ਕਾਫੀ ਕੁਝ ਇਸ ਡਿਪਾਰਟਮੈਂਟ ਬਾਰੇ ਪਤਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਭਾਸ਼ਾ ਵਿਭਾਗ ਵੱਲੋਂ ਕਰਨੇ ਚਾਹੀਦੇ ਨੇ ਤਾਂ ਕਿ ਜਿਹੜਾ ਪੰਜਾਬੀ ਹੈਗੀ ਪੰਜਾਬੀ ਨੂੰ ਬਚਾਇਆ ਜਾ ਸਕੇ। ਬਿਲਕੁਲ। ਅਮਨ ਜੀ ਇਸ ਵਿੱਚ ਮੈਂ ਇੱਕ ਗੱਲ ਹੋਰ ਜਿਹੜੀ ਐਡ ਕਰਨੀ ਚਾਹੁੰਦਾ ਉਹ ਇਹ ਹੈ ਕਿ ਭਾਸ਼ਾ ਭਾਗ ਪੰਜਾਬ ਨੇ ਜਿਹੜਾ ਮਹਾਨ ਕੋਸ਼ ਹੂੰ ਕਾਨ ਸਿੰਘ ਨੱਭਾ ਜੀ ਦੁਵਾਰਾ ਰਚਿਤ ਮਹਾਨ ਕੋਸ਼ ਜਿਹੜਾ ਛਾਪਿਆ ਸੀ ਜਿਹੜਾ ਸਭ ਤੋਂ ਸਟੇਕ ਜਿਹਦੇ ਵਿੱਚ ਜਾਣਕਾਰੀ ਹੈ ਭਾਵੇਂ ਕਿ ਭਾਸ਼ਾ ਭਾਗ ਤੋਂ ਬਿਨਾ ਹੋਰ ادارے ਨੇ ਵੀ ਕੋਸ਼ਿਸ਼ ਕੀਤੀ ਸੀ ਇਸ ਨੂੰ ਛਾਪਣ ਦੀ ਪਰ ਉਹ ਜਿੰਨਾ ਸਟੇਕ ਭਾਸ਼ਾ ਭਾਗ ਨੇ ਪ੍ਰਕਾਸ਼ਿਤ ਕੀਤਾ ਹੋਰ ਨਹੀਂ ਕਰ ਸਕਿਆ ਪਹਿਲੀ ਜ਼ਰੂਰਤ ਤਾਂ ਇਹ ਹੈ ਕਿ ਅੱਜ ਜਿਹੜੇ ਭਾਸ਼ਾ ਭਾਗ ਦੇ ਵਿੱਚ ਮਹਾਨ ਕੋਸ਼ ਬਾਲ ਵਿਸ਼ਵ ਕੋਸ਼ ਵਰਗੇ ਜਿਹੜੇ ਅਹਿਮ ਕਿਰਤਾਂ ਨੇ ਉਹ ਖਤਮ ਹੋਈਆਂ ਪਈਆਂ ਨੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਛਾਪਿਆ ਜਾਵੇ ਕਿਉਂਕਿ ਇਹ ਉਹ ਸਮਗਰੀ ਹੈ ਜਦੋਂ ਇਹ ਛਪਦੀ ਹੈ ਤਾਂ ਹੱਥੋਂ ਹੱਤੀ ਵਿਖ ਜਾਂਦੀ ਹੈ ਇਹਨਾਂ ਦੀ ਮੰਗ ਇੰਨੀ ਜ਼ਿਆਦਾ ਹੈ ਅੱਜ ਅਦਾਰੇ ਦੇ ਵਿੱਚ ਬਹੁਤ ਸਾਰੇ ਪਾਠਕ ਆਉਂਦੇ ਨੇ ਜਿਹੜੇ ਇਹਨਾਂ ਦੀ ਮੰਗ ਕਰਦੇ ਨੇ ਪਰ ਅਦਾਰੇ ਇੱਥੇ ਵਿਭਾਗ ਕੋਲ ਕਿਤਾਬਾਂ ਨਾ ਹੋਣ ਕਾਰਨ ਉਹ ਮਾਯੂਸ ਹੋ ਕੇ ਵਾਪਸ ਮੁੜਦੇ ਨੇ ਇਹ ਤਾਂ ਉਹ ਕਿਰਤਾਂ ਨੇ ਜਿਹੜੀਆਂ ਬਹੁਤ ਅਹਿਮ ਨੇ ਇਹਨਾਂ ਤੋਂ ਬਿਨਾ ਹੋਰ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਬੱਚਿਆਂ ਲਈ ਬਾਲ ਸਿਹਤ ਸੀਗਾ ਹੈ ਨਾ ਵਿਸ਼ਵ ਬਾਲ ਕੋਸ਼ ਉਹ ਖਤਮ ਹੋ ਚੁੱਕਾ ਹੈ ਜੇ ਅਸੀਂ ਨੌਜਵਾਨ ਪੀੜ੍ਹੀ ਨੂੰ ਸਾਹਦਨਾ ਜੋੜਨਾ ਚਾਹੁੰਦੇ ਆ ਤਾਂ ਇਹ ਜ਼ਰੂਰੀ ਹੈ ਕਿ ਉਹਨਾਂ ਨੂੰ ਛੋਟੇ ਉਂਦਰਾ ਤੋਂ ਜਿਹੜੀ ਇੱਕ ਮਤਲਬ ਉਹਨਾਂ 'ਚ ਲਲਕ ਪੈਦਾ ਕੀਤੀ ਜਾਵੇ ਰੁਚੀ ਪੈਦਾ ਕੀਤੀ ਜਾਵੇ ਹੂੰ ਰੁਚੀ ਤਾਂ ਪੈਦਾ ਹੋਊਗੀ ਜੇ ਵਿਭਾਗ ਕੋਲ ਮਟੀਰੀਅਲ ਹੋਊਗਾ ਜੇ ਵਿਭਾਗ ਕੋਲ ਮਟੀਰੀਅਲ ਹੀ ਨਹੀਂ ਹੈਗਾ ਸਮਗਰੀ ਨਹੀਂ ਹੈਗੀ ਤਾਂ ਕਿਵੇਂ ਬੱਚੇ ਜਿਹੜੇ ਉਹ ਜੁੜਨਗੇ ਹੂੰ ਬਾਲ ਸੈਕਸ਼ਨ ਖਾਲੀ ਹੋ ਚੁੱਕਿਆ ਬਹੁਤ ਥੋੜੀਆਂ ਜੀਆਂ ਕਿਤਾਬਾਂ ਰਹਿ ਗਈਆਂ ਨੇ ਜੇ ਕੋਈ ਇੱਥੇ ਕੋਈ ਕਿਤਾਬ ਲੈਣ ਲਈ ਆਉਂਦਾ ਜਿਵੇਂ ਬੱਚਿਆਂ ਦੀ ਹੈਲੀਕਾਪਟਰ 1s1 ਨੇ ਹੈ ਨਾ ਐਵੇਂ ਦੀਆਂ ਬਹੁਤ ਸਾਰੀਆਂ ਕਿਤਾਬਾਂ ਨੇ ਹੂੰ ਉਹ ਨਹੀਂ ਮਿਲਦੀਆਂ ਇਸ ਕਰਕੇ ਉਹ ਵੀ ਜਿਹੜੇ ਪਾਠਕ ਨੇ ਉਹਨਾਂ ਨੂੰ ਵੀ ਜਿਹੜੀ ਇਹ ਮਾਇੂਸੀ ਚ ਲੱਣੀ ਪੈਂਦੀ ਆ ਤੇ ਉਹ ਖਾਲੀ ਹੱਥ ਵਾਪਸ ਜਾਂਦੇ ਆ ਜ਼ਰੂਰਤ ਹੈ ਅੱਜ ਸਾਰੀ ਜੀ ਅਹਿਮ ਕਿਤਾਬਾਂ ਅਹਿਮ ਸਮਗਰੀ ਜਿਹੜੀ ਆ ਉਹਨੂੰ ਮੁੜ ਤੋਂ ਛਾਪਿਆ ਜਾਵੇ ਤੇ ਪਾਠਕਾਂ ਨੂੰ ਮੁਹੱਈਆ ਕਰਵਾਈ ਜਾਵੇ ਗੁਰਵਿੰਦਰ ਲੱਗਦਾ ਨਹੀਂ ਕਿ ਜਿਵੇਂ ਅੱਜ ਦੇ ਯੁੱਗ ਦੇ ਵਿੱਚ ਸਮਾਰਟ ਕਲਾਸਿਸ ਆ ਬੱਚਿਆਂ ਦੀ ਲੱਗਦੀ ਹੈ ਆਨਲਾਈਨ ਕਲਾਸਿਸ ਲੱਗਦੀ ਹੈ ਉੱਥੇ ਹੀ ਭਾਸ਼ਾ ਵਿਭਾਗ ਨੂੰ ਵੀ ਕੋਈ ਅਜਿਹੀ ਐਪ ਜਿਹੜੀ ਹੈ ਬਣਾਉਣੀ ਚਾਹੀਦੀ ਹੈ ਜਿਸ ਦੇ ਨਾਲ ਜਿਹੜੇ ਬੱਚੇ ਨੇ ਨੌਜਵਾਨ ਨੇ ਉਹ ਜੁੜ ਸਕਣ ਪੰਜਾਬੀ ਦੇ ਨਾਲ ਜੁੜ ਸਕਣ ਪੰਜਾਬੀ ਨੂੰ ਜਿਹੜਾ ਹੈਗਾ ਪ੍ਰਮੋਟ ਪੰਜਾਬੀ ਪ੍ਰਮੋਟ ਪੰਜਾਬ ਦੇ ਵਿੱਚ ਹੋ ਸਕੇ ਹਾਂ ਅਮਨ ਜੀ ਬਿਲਕੁਲ ਸਹੀ ਗੱਲ ਹੈ ਤੁਹਾਡੀ ਦੇਖੋ ਪਿੱਛੇ ਜੇ ਇੱਕ ਜਿਹੜਾ ਇਹਨਾਂ ਨੇ ਉਕਾਲਾ ਕੀਤਾ ਉਹਦੇ ਚ ਇੱਕ ਤਾਂ ਈ ਜਿਹੜੀਆਂ ਬੁੱਕਸ ਨੇ ਹੈਨਾ ਡਿਜੀਟਲ ਕਰਨ ਦੀ ਕੋਸ਼ਿਸ਼ ਕੀਤੀ ਹੈ ਕਾਫੀ ਸਾਰੀਆਂ ਕਿਤਾਬਾਂ ਇਹਨਾਂ ਨੇ ਜਿਹੜੀਆਂ ਡਿਜੀਟਲ ਕੀਤੀਆਂ ਵੀ ਨੇ ਕਿਉਂਕਿ ਅੱਜ ਦਾ ਜ਼ਮਾਨਾ ਟੈਕਨੋਲੋਜੀ ਦਾ ਹੋਣ ਕਰਕੇ ਜਿਹੜੇ ਨੌਜਵਾਨ ਪੀੜ੍ਹੀ ਹੈ ਉਹ ਜ਼ਿਆਦਾ ਮੋਬਾਈਲਾਂ ਨਾਲ ਜੁੜੀ ਹੋਈ ਹੈ ਜਾਂ ਕੰਪਿਊਟਰ ਤੇ ਜਿਹੜੀ ਕੰਮ ਕਰਦੀ ਹੈ ਉਹ ਇਹਦੇ ਵਿਭਾਗ ਦਾ ਅਹਿਮ ਅਪਰਾਲਾ ਸੀ ਉਹਦੇ ਨਾਲ ਵੀ ਕਾਫੀ ਜਿਹੜੀ ਸਮਗਰੀ ਹੈ ਉਹ ਪਾਠਾਂ ਤੱਕ ਪਹੁੰਚਦੀ ਹੈ ਤੇ ਇਸ ਯਤਨ ਨਾਲ ਜਿਹੜੀ ਨੌਜਵਾਨ ਪੀੜੀ ਹੈ ਉਹ ਜੁੜ ਸਕਦੀ ਹੈ ਸਾਹਿਤ ਨਾਲ ਜੁੜ ਸਕਦੀ ਹੈ ਕਿਉਂਕਿ ਸਾਹਿਤ ਇੱਕ ਅਜਿਹਾ ਜਰੀਆ ਹੈ ਜਿਹੜਾ ਨੌਜਵਾਨ ਪੀੜੀ ਨੂੰ ਕਰਾਹੇ ਪੈਣ ਤੋਂ ਰੋਕ ਸਕਦਾ ਹੈ ਹੂੰ ਵਿਭਾਗ ਦਾ ਉਸ ਉਪਰਾਲੇ ਨੂੰ ਅਸੀਂ ਵਧੀਆ ਉਪਰਾਲਾ ਕਹਾਂਗੇ ਕਿਉਂਕਿ ਉਸ ਤੋਂ ਬਿਨਾ ਦੇਖੋ ਜੇ ਇਹ ਡਿਜੀਟਲ ਹੋ ਹੀ ਜਾਊਗਾ ਨੌਜਵਾਨ ਪੀੜੀ ਜ਼ਰੂਰ ਜੁੜੂਗੀ ਪਰ ਉਹਨਾਂ ਦੇ ਨਾਲ ਨਾਲ ਇੱਕ ਜਿਹੜਾ ਡਰਾਬੈਕ ਇਹ ਹੈ ਕਿ ਉਹ ਕਿਤਾਬਾਂ 'ਚ ਉਹਦੀ ਰੁਚੀ ਘਟਦੀ ਹੈ ਜੀ ਬਿਲਕੁਲ ਦੂਜੀ ਗੱਲ ਵਿਭਾਗ ਉਸ ਪਾਸੇ ਨੂੰ ਜ਼ਿਆਦਾ ਹੋ ਰਿਹਾ ਹੈ ਕਿਤਾਬਾਂ ਨੂੰ ਪ੍ਰਕਾਸ਼ਿਤ ਕਰਵਾਉਣ ਵਾਲੀ ਸਾਈਡ ਨੂੰ ਘੱਟ ਹੋ ਰਿਹਾ ਹੈ ਜਿਸ ਕਾਰਨ ਕਿਤਾਬਾਂ ਜਿਹੜੀਆਂ ਨੇ ਉਹ ਲਗਾਤਾਰ ਖਤਮ ਹੁੰਦੀਆਂ ਜਾਂਦੀਆਂ ਹਨ ਅਮਾਜੀ ਖੂਰ ਗੱਲ ਜਿਹੜੀ ਜਿਹੜੀ ਅਹਿਮ ਹੈ ਇੱਥੇ ਕੁਝ ਲੇਖਕ ਐਮਲੇ ਨੇ ਜਿਨ੍ਹਾਂ ਨੇ ਖਰੜੇ ਤਿਆਰ ਕਰਕੇ ਵਿਭਾਗ ਨੂੰ ਦਿੱਤੇ ਹੋਏ ਆ ਵਿਭਾਗ ਨੇ ਉਹਨਾਂ ਨੂੰ ਛਾਪਣ ਲਈ ਪ੍ਰਵਾਨਗੀ ਲਈ ਵੀ ਭੇਜਿਆ ਹੋਇਆ ਬੜੇ ਅਹਿਮ ਖਰੜੇ ਉਹ ਖਰੜੇ ਪਿਛਲੇ ਕਈ ਸਾਲਾਂ ਤੋਂ ਐਂ ਹੀ ਪਏ ਨੇ ਜਿਹੜੇ ਛਪੇ ਨਹੀਂ ਹੈਗੇ ਜੀ ਜਿਉ ਛੱਪ ਕੇ ਸਮਾਜ ਚ ਆਉਂਦੇ ਜਿਹੜੇ ਰਾਈਟਰ ਨੇ ਚੰਗੀਆਂ ਗੱਲਾਂ ਜਿਹੜੀਆਂ ਉਹਨਾਂ ਚ ਉਹਨਾਂ ਦੀ ਰਚਨਾ ਕੀਤੀ ਹੈ ਤਾਂ ਨੈਚੁਰਲੀ ਗੱਲ ਹੈ ਉਹਦਾ ਇੱਕ ਵਧੀਆ ਜਿਹੜਾ ਇੰਪੈਕਟ ਲੋਕਾਂ ਤੇ ਜਾਣਾ ਸੀ ਬੱਚਿਆਂ ਤੇ ਜਾਣਾ ਸੀ ਨੌਜਵਾਨ ਪੀੜ੍ਹੀ ਤੇ ਜਾਣਾ ਸੀ ਇਹ ਇਸ ਕਰਕੇ ਜਿਹੜੇ ਮਤਲਬ ਕਿਤਨਾ ਕਿਤੇ ਇਹ ਲੱਗਦਾ ਹੈ ਵੀ ਸਰਕਾਰਾਂ ਦੇ ਅ ਰੂਚੀ ਦੀ ਘਾਟ ਜਾਂ ਵਿਭਾਗ ਦੀ ਜਿਹੜੀ ਢਿੱਲਮੱਠ ਹੈ ਉਹਦੇ ਕਰਕੇ ਸਾਰਾ ਕੁਝ ਪਿੱਛੇ ਪੈਂਦਾ ਜਾ ਰਿਹਾ ਹੈ। ਹਮ ਸ਼ੁਕਰੀਆ ਗੁਰਵਿੰਦਰ। ਧੰਨਵਾਦ ਅਮਨ ਜੀ। ਧੰਨਵਾਦ। ਸੋ ਮੇਰੇ ਸਹਿਯੋਗੀ ਗੁਰਵਿੰਦਰ ਔਲਖ ਹੁਣਾ ਨੇ ਵਿਸਥਾਰ ਦੇ ਵਿੱਚ ਦੱਸਿਆ ਕਿ ਭਾਸ਼ਾ ਵਿਭਾਗ ਦੀ ਕੀ ਸਥਿਤੀ ਹੈ, ਕੀ ਹਾਲਾਤ ਨੇ ਤੇ ਦੂਜੇ ਪਾਸੇ ਜੇਕਰ ਸਰਕਾਰਾਂ ਦੀ ਗੱਲ ਕਰ ਲਈਏ ਤਾਂ ਸਮੇਂ-ਸਮੇਂ ਦੀਆਂ ਸਰਕਾਰਾਂ ਵੀ ਜਿਹੜੀਆਂ ਨੇ ਇਸ ਡਿਪਾਰਟਮੈਂਟ ਦਾ ਸਾਰ ਨਹੀਂ ਲੈ ਰੀਆਂ, ਹੱਥ ਨਹੀਂ ਫੜ ਰੀਆਂ, ਦਾਅਵੇ ਹੁੰਦੇ ਨੇ, ਵਾਅਦੇ ਵੱਡੇ-ਵੱਡੇ ਹੁੰਦੇ ਨੇ। ਪਰ ਉਹ ਸਿਰਫ ਗੱਲਾਂ ਦੇ ਵਿੱਚ ਰਹਿ ਜਾਂਦੇ ਨੇ ਜਮੀਨੀ ਹਕੀਕਤ ਦੀ ਗੱਲ ਕੀਤੀ ਜਾਵੇ ਉਦਾਹਰਨ ਦੇ ਤੌਰ ਤੇ ਇੱਕ ਬੋਰਡ ਤੁਹਾਡੇ ਨਾਲ ਸਾਂਝਾ ਕੀਤਾ ਜਿਹੜਾ ਡਿਪਾਰਟਮੈਂਟ ਦੇ ਵਿੱਚ ਹੀ ਲੱਗਿਆ ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇਕਰ ਭਾਸ਼ਾ ਵਿਭਾਗ ਇਸ ਬੋਰਡ ਨੂੰ ਨਹੀਂ ਚੇਂਜ ਕਰ ਸਕਦੀ ਤਾਂ ਪੂਰੇ ਪੰਜਾਬ ਦਾ ਖਿਆਲ ਪੰਜਾਬੀ ਨੂੰ ਪ੍ਰਮੋਟ ਕਰਨ ਦੇ ਲਈ ਕਿਹੋ ਜਿਹੇ ਉਪਰਾਲੇ ਜਿਹੜੇ ਨੇ ਭਾਸ਼ਾ ਵਿਭਾਗ ਘਰੇਗਾ ਕੈਮਰਾ ਪਰਸਨ ਵਰੁੰਦੇ ਨਾਲ ਅਮਰਦੀਪ ਸਿੰਘ ਅਜੀਤ ਵੈਬ ਟੀਵੀ ਪਟਿਆਲਾ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਲਈ ਬੈਲ ਆਈਕਨ ਤੇ ਕਲਿੱਕ ਕਰ। ਠੀਕ ਹੈ ਉਹ ਮਤਲਬ ਜਿਹੜਾ ਟੈਕਨੋਲੋਜੀ ਐਡਵਾਂਸ ਹੋਈ ਹੈ ਈ ਬੁੱਕਸ ਜਿਹੜੀਆਂ ਨੇ ਉਸ ਪਾਸੇ ਨੂੰ ਹੋਇਆ ਪਰ ਨਾਲ ਨਾਲ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਹੁਣ ਛੱਬ ਨਹੀਂ ਰਹੀਆਂ। ਕਦੀ ਸਮਾਂ ਸੀ ਜਦੋਂ ਮਹਾਨ ਕੋਸ਼ ਵਰਗੀਕਰਤ ਜਿਹੜੀ ਆ ਭਾਸ਼ਾ ਭਾਗ ਜਿਹੜਾ ਉਹ ਸ਼ਾਫਦਾ ਸੀ ਇਹਦੇ ਨਾਲ ਹੀ ਵਿਸ਼ਵਕਵਾਲ ਕੋਸ਼ ਵੀ ਸ਼ਾਪਿਆ ਭਾਸ਼ਾ ਭਾਗ ਨਹੀਂ ਆ। ਪਰ ਹੁਣ ਜਿਹੜੀਆਂ ਉਹ ਅਹਿਮ ਕਿਰਤਾ ਨੇ ਉਹ ਖਤਮ ਹੋ ਚੁੱਕੀਆਂ। ਸਮੇਂ ਦੀ ਸਰਕਾਰਾਂ ਦੀ ਰੁਚੀ ਜਿਹੜੀ ਆ ਉਹ ਸ਼ਾਇਦ ਕਟ ਗਈ ਉਸ ਤੋਂ ਬਾਅਦ ਹੌਲੀ ਹੌਲੀ ਕਿਤਾਬਾਂ ਵੀ ਜਿਹੜੀਆਂ ਉਹ ਪਬਲਿਸ਼ ਹੋਣੀਆਂ ਘਟੀਆਂ ਅੱਜ ਹਾਲਾਤ ਇਹ ਨੇ ਕਿ ਉਹ 1520 ਕਿਤਾਬਾਂ ਦੇ ਵਿੱਚੋਂ ਸਿਰਫ 92 ਕਿਤਾਬਾਂ ਵਿਭਾਗ ਦੇ ਪੋਰਟ ਜਿਹੜੀਆਂ ਪੁਸਤਕ ਭੰਡਾਰ ਦੇ ਵਿੱਚ ਪੰਜਾਬੀ ਭਾਸ਼ਾ ਐਕਟ ਦੇ ਤਹਿਤ ਵਿਭਾਗ ਦੇ ਪੋਰਟs ਅਹਿਮ ਅਧਿਕਾਰ ਨੇ ਵਿਭਾਗ ਜਿਹੜਾ ਹੈ ਉਹ ਸੇ ਕੋਈ ਮਤਲਬ ਸਰਕਾਰੀ ਦਫ਼ਤਰ ਹੈ ਜਾਂ ਨਿੱਜੀ ਕੋਈ ਅਦਾਰਾ ਪੰਜਾਬੀ ਦੀ ਵਰਤੋਂ ਨਹੀਂ ਕਰਦਾ ਪੰਜਾਬੀ ਭਾਸ਼ਾ ਨੂੰ ਤਵੱਜੋ ਨਹੀਂ ਦਿੰਦਾ ਤਾਂ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਹੈ ਵਿਭਾਗ ਉਸ ਪਾਸੇ ਨੂੰ ਜ਼ਿਆਦਾ ਹੋ ਰਿਹਾ ਹੈ ਕਿ ਕਿਤਾਬਾਂ ਨੂੰ ਪ੍ਰਕਾਸ਼ਿਤ ਕਰਵਾਉਣ ਵਾਲੀ ਸਾਈਡ ਨੂੰ ਘੱਟ ਹੋ ਰਿਹਾ ਹੈ ਜਿਸ ਕਾਰਨ ਕਿਤਾਬਾਂ ਜਿਹੜੀਆਂ ਨੇ ਉਹ ਲਗਾਤਾਰ ਖਤਮ ਹੁੰਦੀਆਂ ਜਾ ਰਹੀਆਂ ਨੇ ਪੰਜਾਬੀ ਦਾ ਪ੍ਰਚਾਰ ਤੇ ਪ੍ਰਸਾਰ ਕਰਨ ਵਾਲਾ ਭਾਸ਼ਾ ਵਿਭਾਗ ਜੀ ਨੇ ਕਈ ਅਹਿਮ ਕਿਤਾਬਾਂ ਜਿਹੜੀਆਂ ਨੇ ਛਾਪੀਆਂ ਨੇ ਪਰ ਅੱਜ ਉਸ ਦੇ ਕੀ ਹਾਲਾਤ ਨੇ ਭਾਸ਼ਾ ਵਿਭਾਗ ਦਾ ਕੀ ਯੋਗਦਾਨ ਹੈ ਪੰਜਾਬ ਦੇ ਵਿੱਚ ਤੇ ਕੀ ਕੁਝ ਕੰਮ ਜਿਹੜਾ ਹੈਗਾ ਹੁਣ ਭਾਸ਼ਾ ਵਿਭਾਗ ਕਰ ਰਿਹਾ तमाम ਗੱਲਬਾਤ ਕਰਾਂਗੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਵਿੰਦਰ ਔਲਖ ਨੇ ਗੱਲਬਾਤ ਕਰ ਰਹੇ ਹਾਂ ਉਹ ਸਭ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਤੁਹਾਡਾ ਧੰਨਵਾਦ ਹਮਨ ਜੀ ਹਾਂ ਔਲਖ ਜੀ ਤੁਸੀਂ ਜਿਵੇਂ ਸ਼ੁਰੂ ਤੋਂ ਹੀ ਇਸ ਡਿਪਾਰਟਮੈਂਟ ਨਾਲ ਜੁੜੇ ਹੋਏ ਹੋ ਭਾਸ਼ਾ ਵਿਭਾਗ ਦੀ ਗੱਲ ਕਰ ਰਹੇ ਹਾਂ ਸਮੇਂ-ਸਮੇਂ ਤੇ ਖਬਰਾਂ ਵੀ ਤੁਸੀਂ ਲਾਉਂਦੇ ਹੋ ਜੇਕਰ ਗੱਲ ਕੀਤੀ ਜਾਵੇ ਤਾਂ ਭਾਸ਼ਾ ਵਿਭਾਗ ਨੂੰ ਕਿਵੇਂ ਵੇਖਦੇ ਹੋ ਪੁਰਾਣੇ ਸਮੇਂ ਦੇ ਵਿੱਚ ਤੇ ਹੁਣ ਜਿਸ ਤਰੀਕੇ ਨਾਲ ਟੈਕਨੋਲੋਜੀ ਚੇਂਜ ਹੋ ਰਹੀ ਹੈ ਸਮਾਂ ਜਿਹੜਾ ਹੈਗਾ ਕਾਫੀ ਤੇਜ਼ ਰਫ਼ਤਾਰ ਨਾਲ ਅੱਗੇ ਵਧ ਰਿਹਾ ਕਿੱਥੇ ਖੜਾ ਹੈ ਭਾਸ਼ਾ ਵਿਭਾਗ ਅਮਨ ਜੀ ਦੇਖੋ ਭਾਸ਼ਾ ਭਾਗ ਜਿਹੜਾ ਹੈ ਜੇ ਆਪਾਂ ਇਹਦੇ ਪਸ਼ੋਕੜ ਦੀ ਗੱਲ ਕਰਦੇ ਹਾਂ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਪੰਜਾਬੀ ਦੇ ਨਾਲ-ਨਾਲ ਤੇ ਹਿੰਦੀ ਸੰਸਕ੍ਰਿਤ ਤੇ ਉਰਦੂ ਭਾਸ਼ਾ ਦੇ ਨਾਲ ਉਹਦੇ ਲਈ ਵੀ ਬਹੁਤ ਅਹਿਮ ਕਾਰਜ ਕਰਦਾ ਸਾਲ 1948 ਦੇ ਵਿੱਚ ਇੱਕ ਪੰਜਾਬੀ ਸੈਕਸ਼ਨ ਦੀ ਸਥਾਪਨਾ ਹੋਈ ਸੀ ਜਿਹਨੂੰ ਕਿ ਐਜੂਕੇਸ਼ਨ ਦਾ ਇੱਕ ਭਾਗ ਮੰਨਿਆ ਜਾਂਦਾ ਸੀ ਐਜੂਕੇਸ਼ਨ ਡਿਪਾਰਟਮੈਂਟ ਦਾ ਉਸ ਤੋਂ ਬਾਅਦ ਇਹਨੂੰ ਜਿਹੜਾ ਨਾਮ ਸੀਗਾ ਮਹਿਕਮਾ ਪੰਜਾਬੀ ਦਾ ਦਿੱਤਾ ਗਿਆ ਬڑے ਅਹਿਮ ਕਾਰਜ ਜਿਹੜੇ ਵਿਭਾਗ ਵੱਲੋਂ ਕੀਤੇ ਜਾਂਦੇ ਸਮੇਂ-ਸਮੇਂ ਤੇ ਖਾਸ ਕਰਕੇ ਨਵੀਆਂ ਕਿਤਾਬਾਂ ਛਾਪਣੀਆਂ ਉਹਨਾਂ ਦਾ ਪ੍ਰਚਾਰ ਕਰਨਾ ਪ੍ਰਸਾਰ ਕਰਨਾ ਤੇ ਹੁਣ ਜਿਹੜੇ ਹਾਲਾਤ ਨੇ ਹੁਣ ਜਿਵੇਂ-ਜਿਵੇਂ ਟੈਕਨੋਲੋਜੀ ਐਡਵਾਂਸ ਹੋ ਰਹੀ ਹੈ ਕਿਤਾਬਾਂ ਵਾਲੀ ਸਾਈਡ ਤੋਂ ਜਿਹੜਾ ਉਹ ਮੁਹ ਭੰਗ ਹੁੰਦਾ ਲੱਗ ਰਿਹਾ ਹੈ ਠੀਕ ਹੈ ਹੁਣ ਮਤਲਬ ਜਿਹੜਾ ਟੈਕਨੋਲੋਜੀ ਐਡਵਾਂਸ ਹੋਈ ਹੈ ਈ-ਬੁੱਕਸ ਜਿਹੜੀਆਂ ਨੇ ਉਸ ਪਾਸੇ ਨੂੰ ਹੋਇਆ ਹੈ ਪਰ ਨਾਲ-ਨਾਲ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਉਹ ਹੁਣ ਛਪ ਨਹੀਂ ਰਹੀਆਂ ਕਦੀ ਸਮਾਂ ਸੀ ਜਦੋਂ ਮਹਾਨ ਕੋਸ਼ ਵਰਗੀ ਕਿਰਤ ਜਿਹੜੀ ਆ ਭਾਸ਼ਾ ਭਾਗ ਜਿਹੜਾ ਉਹ ਸ਼ਾਪਦਾ ਸੀ ਇਹਦੇ ਨਾਲ ਹੀ ਵਿਸ਼ਵਕਬਾਲ ਕੋਸ਼ ਵੀ ਛਾਪਿਆ ਭਾਸ਼ਾ ਭਾਗ ਨੇ ਪਰ ਹੁਣ ਜਿਹੜੀਆਂ ਉਹ ਅਹਿਮ ਕਿਰਤਾਂ ਨੇ ਉਹ ਖਤਮ ਹੋ ਚੁੱਕੀਆਂ ਹਨ ਅੱਜ ਸਮੇਂ ਦੀ ਲੋੜ ਹੈ ਕਿਉਂਕਿ ਜਿਹੜੇ ਨੌਜਵਾਨ ਪੀੜੀ ਹੈ ਉਹਨਾਂ 'ਚ ਰੁਚੀ ਘਟ ਰਹੀ ਹੈ ਕਿਤਾਬਾਂ ਨੂੰ ਪੜਨ ਦੀ ਜੇ ਭਾਸ਼ਾ ਭਾਗ ਪ੍ਰਾਲਾ ਕਰੇਗਾ ਤਾਂ ਨੌਜਵਾਨ ਪੀੜੀ ਦੇ ਵਿੱਚ ਕਿਤਾਬਾਂ ਨੂੰ ਪੜਨ ਦੀ ਰੁਚੀ ਵਧੇਗੀ ਜਿਹੜੇ ਅੱਜ ਦੇ ਹਾਲਾਤ ਆ ਇੱਥੇ ਇਹ ਲੱਗ ਰਿਹਾ ਹੈ ਵੀ ਜਿਹੜਾ ਪੁਰਾਣਾ ਸਮਾਂ ਸੀ ਉਸ ਸਮੇਂ ਜਿਹੜਾ ਸਾਇਤਿਕ ਸਮਗਰੀ ਜ਼ਿਆਦਾ ਸ਼ਬਦੀ ਸੀ ਜ਼ਿਆਦਾ ਪ੍ਰਕਾਸ਼ਿਤ ਹੁੰਦੀ ਸੀ ਹੁਣ ਉਹ ਹੌਲੀ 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 ਘਟ ਰਹੀ ਹੈ ਗੁਰਵਿੰਦਰ ਜੀ ਜਿਵੇਂ ਕਿ ਬੀਤੇ ਦਿਨ ਤੁਸੀਂ ਇੱਕ ਖਬਰ ਵੀ ਲਾਈ ਸੀ ਜਿਸ ਦੇ ਵਿੱਚ ਤੁਸੀਂ ਅੰਕੜੇ ਜਿਹੜੇ ਨੇ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ 1500 ਦੇ ਕਰੀਬ ਕਿਤਾਬਾਂ ਜਿਹੜੀਆਂ ਨੇ ਪੁਸਤਕਾਂ ਜਿਹੜੀਆਂ ਨੇ ਉਹ ਛਪਦੀਆਂ ਸੀ ਪਰ ਉਹਦੇ ਅੰਕੜੇ ਹੁਣ 91 ਰਹਿ ਗਏ ਬਿਲਕੁਲ ਇੰਨੀ ਛੇਤੀ ਇੰਨੀ ਗਰਾਵਟ ਦਾ ਕਾਰਨ ਕੀ ਲੱਗਦਾ ਅਮਨ ਜੀ ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜਾ ਇਹ ਅਦਾਰਾ ਹੈ ਇਹ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਪੰਜਾਬੀ ਭਾਸ਼ਾ ਨੂੰ ਪ੍ਰਮੋਟ ਕਰਦਾ ਹੈ ਬਹੁਤ ਸਾਰੀਆਂ ਕਿਤਾਬਾਂ ਬਹੁਤ ਹੀ ਜਿਹੜੇ ਮਤਲਬ ਉਹ ਸਿਹਰਦ ਲੋਕ ਹੈ ਜਿਨ੍ਹਾਂ ਨੇ ਇਹਨਾਂ ਦੀ ਕਮਾਂਡ ਜਿਹੜੀ ਸੰਭਾਲੀ ਸੀ ਉਹਨਾਂ ਵੱਲੋਂ ਯਤਨ ਕਰਕੇ ਭਾਸ਼ਾ ਭਾਗ ਵੱਲੋਂ ਛਾਪੀਆਂ ਗਈਆਂ ਤਕਰੀਬਨ 1520 ਕਿਤਾਬਾਂ ਜਿਹੜੀਆਂ ਨੇ ਭਾਸ਼ਾ ਭਾਗ ਨੇ ਆਪ ਛਾਪੀਆਂ ਪਰ ਸਮੇਂ ਦੀਆਂ ਸਰਕਾਰਾਂ ਦੀ ਰੁਚੀ ਜਿਹੜੀ ਆ ਉਹ ਸ਼ਾਇਦ ਘਟ ਗਈ ਉਸ ਤੋਂ ਬਾਅਦ ਹੌਲੀ ਹੌਲੀ ਕਿਤਾਬਾਂ ਵੀ ਜਿਹੜੀਆਂ ਉਹ ਪਬਲਿਸ਼ ਹੋਣੀਆਂ ਘਟੀਆਂ ਅੱਜ ਹਾਲਾਤ ਇਹ ਨੇ ਕਿ ਉਹ 1520 ਕਿਤਾਬਾਂ ਦੇ ਵਿੱਚੋਂ ਸਿਰਫ 92 ਕਿਤਾਬਾਂ ਵਿਭਾਗ ਦੇ ਕੋਲ ਜਿਹੜੀਆਂ ਪੁਸਤਕ ਭੰਡਾਰ ਦੇ ਵਿੱਚ ਨੇ ਹਾਲਾਂਕਿ ਜਦੋਂ ਕਿਤੇ ਅਸੀਂ ਵਿਭਾਗੀ ਸੂਤਰਾਂ ਨਾਲ ਗੱਲ ਕਰਦੇ ਹਾਂ ਉਹ ਕਹਿੰਦੇ ਆ ਕਿ ਵਿਭਾਗ ਵੱਲੋਂ 80 ਜਾਂ 86 ਕਿਤਾਬਾਂ ਦੀ ਇੱਕ ਲਿਸਟ ਭੇਜੀ ਹੋਈ ਆ ਪ੍ਰਵਾਨਗੀ ਲਈ ਉਹ ਜਲਦੀ ਛਪ ਜਾਣਗੀਆਂ ਪਰ ਉਹ ਲਿਸਟ ਭੇਜੀ ਨੂੰ ਵੀ ਅੱਜ ਮਤਲਬ 2 ਸਾਲ ਤੋਂ ਵੱਧ ਸਮਾਂ ਬੀਤ ਚੁੱਕਾ ਹੈ ਲਿਸਟ ਵਾਰ-ਵਾਰ ਜਾਂਦੀ ਹੈ ਪਰ ਉਹਨੂੰ ਪਤਾ ਨਹੀਂ ਪ੍ਰਵਾਨਗੀ ਕਿਉਂ ਨਹੀਂ ਮਿਲ ਰਹੀ ਜਾਂ ਤਾਂ ਸਰਕਾਰ ਦੀ ਰੁਚੀ ਨਹੀਂ ਉਹਨਾਂ ਕਿਤਾਬਾਂ ਨੂੰ ਛਾਪਣ ਲਈ ਜਾਂ ਵਿਭਾਗੀ ਜਿਹੜੀ ਕਾਰਵਾਈ ਹੈ ਉਹ ਢਿੱਲੀ ਮੱਠੀ ਹੈ ਪਹਿਲਾਂ ਤਾਂ ਇਸੇ ਅੱਜ ਤੋਂ 6-7 ਮਹੀਨੇ ਪਹਿਲਾਂ ਸਾਲ ਪਹਿਲਾਂ ਮਤਲਬ ਜਿਹੜੇ ਸੀਗੇ ਡਿਪਟੀ ਡਾਇਰੈਕਟਰ ਉਹਨਾਂ ਨੂੰ ਡਾਇਰੈਕਟਰ ਦਾ ਉਹਦਾ ਦਿੱਤਾ ਸੀਗਾ ਹੁਣ ਚਲੋ ਇੱਕ ਮਤਲਬ ਚੰਗੀ ਗੱਲ ਲੈ ਕੇ ਭਾਸ਼ਾ ਭਾਗ ਦੇ ਇੱਕ ਡਾਇਰੈਕਟਰ ਨਵੇਂ ਨੇ ਜਿਹੜੇ ਸਥਾਈ ਡਾਇਰੈਕਟਰ ਜਿਨ੍ਹਾਂ ਨੂੰ ਕਹਿ ਦਈਏ ਉਹ ਵੀ ਸਿਹਰਦ ਨੇ ਤੇ ਉਹਨਾਂ ਵੱਲੋਂ ਯਤਨ ਕੀਤੇ ਜਾ ਰਹੇ ਆ ਪਰ ਇਸ ਦੇ ਬਾਵਜੂਦ ਵੀ ਕੋਈ ਹਾਲਾਤ ਜਿਹੜੇ ਨੇ ਉਹ ਸਾਰਗਰ ਵਿਭਾਗ ਲਈ ਨਹੀਂ ਦੇਖੇ ਹੂੰ ਗੁਰਵਿੰਦਰ ਜੀਵੇਂ ਸਰਕਾਰ ਦਾ ਇੱਕ ਅਹਿਮ ਰੋਲ ਹੁੰਦਾ ਹਰ ਇੱਕ ਡਿਪਾਰਟਮੈਂਟ ਨੂੰ ਚਲਾਉਣ ਦੇ ਪਿੱਛੇ ਕਿਉਂਕਿ ਜੇ ਸਰਕਾਰ ਚਾਹੇ ਤਾਂ ਕੁਝ ਵੀ ਕਰ ਸਕਦੀ ਹੈ ਕੀ ਲੱਗਦਾ ਨਹੀਂ ਕਿ ਸਰਕਾਰ ਵੀ ਜਿਹੜੀ ਹੈ ਭਾਸ਼ਾ ਵਿਭਾਗ ਨੂੰ ਅਣ ਦੇਖਾ ਕਰ ਰਹੀ ਹੈ ਅ ਮਨਜੀ ਦੇਖੋ ਬਿਲਕੁਲ ਗੱਲ ਤੁਹਾਡੀ ਜਾਇਜ਼ ਹੈ ਵਿਭਾਗ ਦੇ ਵਿੱਚ ਜਿਹੜੇ ਰਾਜ ਪਦਰੀ ਸਮਾਗਮ ਹੋਏ ਉਹਨਾਂ 'ਚ ਵੀ ਬੜੀ ਬੜੀ ਜਿਹੜੇ ਸਰਕਾਰ ਦੇ ਨੁਮਾਇंदे ਆਏ ਉਹਨਾਂ ਨੇ ਵੱਡੀਆਂ ਵੱਡੀਆਂ ਗੱਲਾਂ ਵੀ ਕੀਤੀਆਂ ਠੀਕ ਹੈ ਬੜੇ ਦਾਅਵੇ ਵੀ ਕੀਤੇ ਇਹ ਵਿਭਾਗ ਲਈ ਅਸੀਂ ਹੋਰ ਉਪਰਾਲੇ ਕਰਾਂਗੇ ਬਨੋਂ ਅਸੀਂ ਮਤਲਬ ਮੰਜ਼ਲਾਂ ਤੱਕ ਲੈ ਕੇ ਜਾਵਾਂਗੇ ਪਰ ਇਹਨਾਂ ਦਾਅਵਿਆਂ ਦੇ ਬਾਵਜੂਦ ਵੀ ਅੱਜ ਤੱਕ ਕੋਈ ਅਹਿਮ ਉਪਰਾਲਾ ਜਿਹੜਾ ਉਹ ਨਜ਼ਰ ਨਹੀਂ ਆਇਆ ਅੱਜ ਦੀ ਗੱਲ ਨਹੀਂ ਅੱਜ ਤੋਂ ਪਿਛਲੀਆਂ ਜੇ ਸਰਕਾਰਾਂ ਦੀ ਗੱਲ ਕਰਦੇ ਆ ਉਹਨਾਂ ਵੱਲੋਂ ਵੀ ਕੋਈ ਵੱਡੇ ਉਪਰਾਲੇ ਨਹੀਂ ਕੀਤੇ ਗਏ ਮਹਿਜ਼ ਪ੍ਰੋਗਰਾਮਾਂ 'ਚ ਜ਼ਰੂਰ ਐਲਾਨ ਹੋਏ ਨੇ ਪਰ ਉਹਨਾਂ ਐਲਾਨਾਂ ਤੇ ਕੋਈ ਵੀ ਖਰਾ ਉਤਰਦਾ ਨਜ਼ਰ ਨਹੀਂ ਆਇਆ ਗੱਲਾਂ ਚੀ ਦਾਵੇ ਰਹਿ ਗਏ ਗੱਲਾਂ ਚੀ ਦਾਵੇ ਰਹਿ ਗਏ ਜਿਹੜੇ ਅੱਜ ਲੱਗਦੇ ਨੇ ਜਿਵੇਂ ਦੇ ਹਾਲਾਤ ਦੇਖਦੇ ਆ ਨਾ ਉਹਨਾਂ ਤੋਂ ਲੱਗਦਾ ਬਿਲਕੁਲ ਗੱਲਾਂ ਚੀ ਦਾਵੇ ਨੇ ਹੋਰ ਤਾਂ ਕੁਝ ਨਹੀਂ ਹੈਗਾ ਹੂੰ ਜ਼ਰੂਰੀ ਹੈ ਕਿ ਇਸ ਜਿਹੜਾ ਵਿਭਾਗ ਹੈ ਅਹਿਮ ਵਿਭਾਗ ਹੈ ਇਹਨੂੰ ਇਹਦੇ ਉੱਤੇ ਧਿਆਨ ਦੇਣ ਸਰਕਾਰਾਂ ਕਿਉਂਕਿ ਭਾਸ਼ਾ ਵਿਭਾਗ ਦੀ ਗੱਲ ਕਰ ਰਹੀ ਹੈ ਤਾਂ ਪੰਜਾਬੀ ਨੂੰ ਪ੍ਰਮੋਟ ਕਰਨ ਦਾ ਕੰਮ ਜਿਹੜਾ ਹੈਗਾ ਭਾਸ਼ਾ ਵਿਭਾਗ ਦਾ ਹੈਗਾ ਪਰ ਹੁਣ ਜੇਕਰ ਅਸੀਂ ਸਕੂਲਾਂ ਦੀ ਗੱਲ ਕਰ ਲਈਏ ਤਾਂ ਜਿਹੜੇ ਇੰਗਲਿਸ਼ మీడియం ਹੋ ਚੁੱਕੇ ਨੇ ਸਕੂਲ ਖਾਸ ਕਰਕੇ ਪੰਜਾਬੀ ਜਿਹੜੀ ਹੈ ਉਸ ਨੂੰ ਬਿਲਕੁਲ ਡਾਊਨ ਕਰ ਦਿੱਤਾ ਗਿਆ ਪੰਜਾਬੀ ਜਿਹੜੀ ਹੈਗੀ ਹੈ ਉਸ ਨੂੰ ਪਿੱਛੇ ਕੀਤਾ ਜਾ ਰਿਹਾ ਪਰ ਲੱਗਦਾ ਨਹੀਂ ਕਿ ਜਿਸ ਤਰੀਕੇ ਦੇ ਨਾਲ ਬੱਚੇ ਪੰਜਾਬੀ ਤੋਂ ਪਿੱਛੇ ਹੋ ਰਹੇ ਨੇ ਭਾਸ਼ਾ ਵਿਭਾਗ ਲਈ ਵੀ ਔਖਾ ਹੋ ਜੂਗਾ ਕੱਲ ਨੂੰ ਪੰਜਾਬੀ ਨੂੰ ਜੇ ਆਪਾਂ ਸਾਂਭਣਾ ਹੈ ਪੰਜਾਬ ਦੇ ਵਿੱਚ ਪੰਜਾਬੀ ਨੂੰ ਅਸੀਂ ਪ੍ਰਮੋਟ ਕਰਨਾ ਤਾਂ ਇਹ ਡਿਪਾਰਟਮੈਂਟ ਲਈ ਬਹੁਤ ਔਖਾ ਹਾਂ ਮਨਜੀ ਦੇਖੋ ਸਿੱਧੇ ਤੌਰ ਤੇ ਭਾਸ਼ਾ ਵਿਭਾਗ ਦੀ ਇੱਕ ਜਿਹੜੀ ਡਿਊਟੀ ਹੈ ਉਹ ਹੈਗਾ ਦਫ਼ਤਰਾਂ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਾਉਣ ਲਈ ਯਤਨ ਕਰਨਾ ਪੰਜਾਬੀ ਭਾਸ਼ਾ ਐਕਟ ਦੇ ਤਹਿਤ ਵਿਭਾਗ ਦੇ ਕੋਲ ਅਹਿਮ ਅਧਿਕਾਰ ਨੇ ਵਿਭਾਗ ਜਿਹੜਾ ਹੈ ਉਹ ਜੇ ਕੋਈ ਮਤਲਬ ਸਰਕਾਰੀ ਦਫਤਰ ਹੈ ਜਾਂ ਨਿੱਜੀ ਕੋਈ ਅਦਾਰਾ ਪੰਜਾਬੀ ਦੀ ਵਰਤੋਂ ਨਹੀਂ ਕਰਦਾ ਪੰਜਾਬੀ ਭਾਸ਼ਾ ਨੂੰ ਤਵੱਜੋ ਨਹੀਂ ਦਿੰਦਾ ਤਾਂ ਉਹਦੇ ਖਿਲਾਫ ਕਾਰਵਾਈ ਕਰ ਸਕਦਾ ਇੱਕਾ ਦੁੱਕਾ ਕਾਰਵਾਈਆਂ ਹੋਈਆਂ ਵੀ ਨੇ ਲੈਟਰ ਕੱਢੇ ਵੀ ਜਾਂਦੇ ਨੇ ਵਿਭਾਗਾਂ ਨੂੰ ਪਰ ਅੱਜ ਤੱਕ ਕੋਈ ਮਿਸਾਲੀ ਕਾਰਵਾਈ ਜਿਹੜੀ ਨਜ਼ਰ ਨਹੀਂ ਆਉਂਦੀ ਜਿਹਦੇ ਨਾਲ ਕਿ ਕਿਸੇ ਵਿਭਾਗ ਨੇ ਪੰਜਾਬੀ ਭਾਸ਼ਾ ਪ੍ਰਤੀ ਕੁਤਾਹੀ ਕੀਤੀ ਹੋਵੇ ਤੇ ਵਿਭਾਗ ਨੇ ਉਹਨੂੰ ਮਿਸਾਲੀ ਸਜ਼ਾ ਦੇਣ ਲਈ ਕੋਈ ਕਾਰਵਾਈ ਕੀਤੀ ਹੈ ਇੱਕਾ ਦੁੱਕਾ ਕਾਰਵਾਈਆਂ ਹੋਈਆਂ ਨੇ ਪਰ ਮਿਸਾਲੀ ਕਾਰਵਾਈ ਨਾ ਹੋਣ ਕਾਰਨ ਹਾਲਾਤ ਜਿਉਂ ਦੇ ਤਿਉਂ ਨੇ ਪਿਛਲੇ ਸਮੇਂ ਦੇ ਵਿੱਚ ਵੀ ਸਰਕਾਰ ਨੇ ਇਹ ਗੱਲ ਕਹੀ ਸੀ ਕਿ ਹਰੇਕ ਉਹ ਵਿਭਾਗ ਦੇ ਵਿੱਚ ادارے ਦੇ ਵਿੱਚ ਪੰਜਾਬੀ ਭਾਸ਼ਾ ਨੂੰ ਪਹਿਲ ਦਿੱਤੀ ਜਾਊਗੀ ਸਾਰੀਆਂ ਜਿਹੜੀਆਂ ਤਖਤੀਆਂ ਨੇ ਉਹ ਪੰਜਾਬੀ ਚ ਲੱਗਣਗੀਆਂ ਪਰ ਤੁਸੀਂ ਸਾਹਮਣੇ ਤੁਹਾਡੇ ਆ ਅੱਜ ਤੱਕ ਕੋਈ ਐਵੇਂ ਦੀ ਚੀਜ਼ ਨਜ਼ਰ ਨਹੀਂ ਆਉਂਦੀ ਕਿ ਮਤਲਬ ਜਿਹੜੇ ਬਹੁਤ ਸਾਰੇ ادارے ਉਹ ਅੱਜ ਵੀ ਦੂਜੀਆਂ ਭਾਸ਼ਾਵਾਂ ਨੂੰ ਤਵੱਜੋ ਦੇ ਰਹੇ ਨੇ ਅੰਗਰੇਜ਼ੀ ਨੂੰ ਤਵੱਜੋ